ਪੰਜਾਬ ਦੇ ਬਿਜਲੀ ਵਿਭਾਗ ਨੇ ਜਾਰੀ ਕੀਤੇ ਨਵੇਂ ਹੁਕਮ, ਲਾਗੂ ਹੋਵੇਗਾ ਡਰੈਸ ਕੋਡ, ਕਰਮਚਾਰੀਆਂ ਦੇ ਭੜਕੀਲੇ ਕੱਪੜੇ ਪਹਿਨਣ ਤੇ ਹੋਵੇਗੀ ਪੂਰਨ ਪਾਬੰਦੀ ਤੇ ਹੁਕਮਾਂ ਦੀ ਉਲੰਘਣਾ ਕਰਨ ਤੇ ਹੋਵੇਗੀ ਕਾਨੂੰਨੀ ਕਾਰਵਾਈ। ਜੀ ਹਾਂ, ਦੱਸ ਦਈਏ ਕਿ ਬਿਜਲੀ ਵਿਭਾਗ ਦੇ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਇਹ ਹੁਕਮ ਦਿੱਤੇ ਗਏ ਨੇ ਕਿ ਜਿੰਨੇ ਵੀ ਕਰਮਚਾਰੀ ਬਿਜਲੀ ਵਿਭਾਗ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦੇ ਲਈ ਡਰੈਸ ਕੋਡ ਲਾਗੂ ਕੀਤਾ ਜਾ ਰਿਹਾ ਹੈ ਤੇ ਨਾਲ ਹੀ ਇਹ ਜਿਹੜੇ ਕਰਮਚਾਰੀ ਨੇ ਹੁਣ ਭੜਕੀਲੇ ਕੱਪੜੇ ਨਹੀਂ ਪਹਿਨ ਸਕਣਗੇ। ਤੇ ਨਾਲ ਹੀ ਇਹ ਵੀ ਗੱਲ ਆਖੀ ਗਈ ਹੈ ਕਿ ਜੇਕਰ ਇਹਨਾਂ ਹੁਕਮਾਂ ਦੀ ਉਲੰਘਣਾ ਕੀਤੀ ਗਈ ਤਾਂ ਕਰਮਚਾਰੀ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਪੰਜਾਬ ਦੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਹੋਰਾਂ ਨੇ ਇਹ ਗੱਲ ਆਖੀ ਹੈ ਕਿ ਜਿਹੜੇ ਹੁਕਮ ਲਾਗੂ ਕੀਤੇ ਜਾ ਰਹੇ ਨੇ, ਜੇਕਰ ਇਹਨਾਂ ਦੀ ਉਲੰਘਣਾ ਕਿਸੇ ਵੀ ਸਥਿਤੀ ਦੇ ਵਿੱਚ ਕੀਤੀ ਗਈ ਤਾਂ ਉਸ ਕਰਮਚਾਰੀ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਜਿਹੜੇ ਵੀ ਕਰਮਚਾਰੀ ਬਿਜਲੀ ਵਿਭਾਗ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਨੂੰ ਗਲੇ ਦੇ ਵਿੱਚ I card ਲਟਕਾਉਣਾ ਜ਼ਰੂਰੀ ਹੋਵੇਗਾ ਤੇ ਨਾਲ ਹੀ ਡਰੈਸ ਕੋਡ ਵੀ ਲਾਗੂ ਕਰ ਦਿੱਤਾ ਗਿਆ ਹੈ। ਤੇ ਜਿਹੜੇ ਵੀ ਕਰਮਚਾਰੀ ਬਿਜਲੀ ਵਿਭਾਗ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦੇ ਰੈਂਕ ਦੇ ਹਿਸਾਬ ਦੇ ਨਾਲ ਉਹਨਾਂ ਦੀ ਵਰਦੀ ਦਾ ਰੰਗ ਵੀ ਤੈਅ ਕਰ ਦਿੱਤਾ ਜਾਵੇਗਾ। ਦੱਸ ਦਈਏ ਕਿ ਔਰਤ ਕਰਮਚਾਰੀ ਤੇ ਪੁਰਸ਼ ਕਰਮਚਾਰੀਆਂ ਦੇ ਲਈ ਵੱਖੋ ਵੱਖਰੇ ਡਰੈਸ ਕੋਡ ਹੋਣਗੇ। ਜਿਹੜੀਆਂ ਔਰਤ ਕਰਮਚਾਰੀ ਨੇ, ਉਹ ਸਲਵਾਰ ਕਮੀਜ਼ ਪਹਿਨ ਸਕਦੀਆਂ ਨੇ, ਸਾੜੀ ਪਹਿਨ ਸਕਦੀਆਂ ਨੇ ਜਾਂ ਫਿਰ ਫਾਰਮਲ ਸ਼ਰਟ ਤੇ ਟਰਾਊਜ਼ਰ ਪਹਿਨ ਸਕਦੀਆਂ ਨੇ। ਇਸ ਤੋਂ ਇਲਾਵਾ ਜਿਹੜੇ ਪੁਰਸ਼ ਕਰਮਚਾਰੀ ਨੇ, ਉਹਨਾਂ ਨੂੰ ਪੈਂਟ ਸ਼ਰਟ, ਪੈਂਟ ਕੋਟ ਪਹਿਨਣ ਦੀ ਆਗਿਆ ਹੈ ਜਾਂ ਫਿਰ ਉਹ ਕੁੜਤਾ ਪਜਾਮਾ ਪਹਿਨ ਸਕਦੇ ਨੇ ਤੇ ਇਸ ਤੋਂ ਇਲਾਵਾ ਸਰਦੀਆਂ ਦੇ ਵਿੱਚ ਉਹ ਸਵੈਟਰ ਪਹਿਨ ਸਕਦੇ ਨੇ। ਇਹ ਜਿਹੜਾ ਬਿਜਲੀ ਵਿਭਾਗ ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਇਸ ਦੇ ਇਲਾਵਾ ਜਿਹੜਾ ਗਲੇ ਦੇ ਵਿੱਚ I card ਵੀ ਲਟਕਾਉਣਾ ਹੈ, ਉਸ ਦੇ ਟੈਗ ਦਾ ਵੀ ਜਿਹੜਾ ਰੰਗ ਤੈਅ ਕਰ ਦਿੱਤਾ ਗਿਆ ਹੈ। ਜਿਹੜੇ ਪਹਿਲੇ ਰੈਂਕ ਦੇ ਹੋਣਗੇ, ਉਹਨਾਂ ਦਾ ਜਿਹੜਾ ਟੈਗ ਹੈ ਉਹ ਬਿਨਾਂ ਰੰਗ ਦੇ ਹੋਵੇਗਾ। ਦੂਜੇ ਰੈਂਕ ਵਾਲਿਆਂ ਦੇ ਲਈ ਜਿਹੜਾ ਟੈਗ ਹੋਵੇਗਾ ਉਹ ਨੀਲੇ ਰੰਗ ਦਾ ਹੋਵੇਗਾ, ਤੀਸਰੇ ਰੈਂਕ ਵਾਲਿਆਂ ਦੇ ਲਈ ਪੀਲੇ ਰੰਗ ਦਾ ਤੇ ਚੌਥੇ ਰੈਂਕ ਵਾਲਿਆਂ ਦੇ ਲਈ ਜਿਹੜਾ ਇਹ ਟੈਗ ਹੈ ਉਸ ਦਾ ਰੰਗ ਹਰਾ ਹੋਵੇਗਾ। ਇਸ ਤੋਂ ਇਲਾਵਾ ਜਿਹੜੇ ਬਾਹਰੀ ਸਰੋਤਾਂ ਦੇ ਵਿੱਚ ਕੰਮ ਕਰਦੇ ਕਰਮਚਾਰੀ ਨੇ, ਉਹਨਾਂ ਦੇ ਟੈਗ ਦਾ ਰੰਗ ਕਾਲਾ ਹੋਵੇਗਾ। ਇਹ ਸਾਰੇ ਹੁਕਮ ਨੇ ਉਹ ਜਿਹੜੇ ਆ ਬਿਜਲੀ ਵਿਭਾਗ ਦੇ ਵੱਲੋਂ ਦੇ ਦਿੱਤੇ ਗਏ ਨੇ ਤੇ ਇਹਨਾਂ ਨੂੰ ਯਕੀਨੀ ਬਣਾਉਣ ਦੇ ਵੀ ਆਦੇਸ਼ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਇਹ ਵੀ ਗੱਲ ਆਖੀ ਗਈ ਹੈ ਕਿ ਜਿਹੜੇ ਬਿਜਲੀ ਕਰਮਚਾਰੀ ਭੜਕੀਲੇ ਕੱਪੜੇ ਪਹਿਨਦੇ ਨੇ, ਉਹਨਾਂ ਨੂੰ ਸਖਤ ਤਾੜਨਾ ਕੀਤੀ ਜਾਂਦੀ ਹੈ ਕਿ ਹੁਣ ਉਹ ਭੜਕੀਲੇ ਕੱਪੜੇ ਨਾ ਪਹਿਨਣ, ਕਿਉਂਕਿ ਇਹਨਾਂ ਹੁਕਮਾਂ ਦੇ ਲਾਗੂ ਹੋਣ ਤੋਂ ਬਾਅਦ ਅਗਰ ਕੋਈ ਕਰਮਚਾਰੀ ਭੜਕੀਲੇ ਕੱਪੜੇ ਪਾਏ ਹੋਏ ਪਾਇਆ ਗਿਆ ਤਾਂ ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸੋ ਇਹ ਸਾਰੇ ਜਿਹੜੇ ਹੁਕਮ ਨੇ ਉਹ ਬਿਜਲੀ ਵਿਭਾਗ ਦੇ ਵੱਲੋਂ ਦੇ ਦਿੱਤੇ ਗਏ ਨੇ।
ਤੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਹੋਰਾਂ ਨੇ ਖਾਸ ਤੌਰ ਤੇ ਇਹ ਗੱਲ ਆਖ ਦਿੱਤੀ ਹੈ ਕਿ ਜੇਕਰ ਇਹਨਾਂ ਹੁਕਮਾਂ ਨੂੰ ਯਕੀਨੀ ਨਾ ਬਣਾਇਆ ਗਿਆ ਤਾਂ ਫਿਰ ਕਰਮਚਾਰੀ ਆਪਣੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਵਾਉਣ ਦੇ ਲਈ ਤਿਆਰ ਰਹਿਣ। ਸੋ ਇਸ ਤੋਂ ਪਹਿਲਾਂ ਕਿ ਅਜਿਹੀ ਕੋਈ ਕਾਰਵਾਈ ਹੋਵੇ, ਜਿਹੜੇ ਵੀ ਕਰਮਚਾਰੀ ਨੇ ਉਹ ਇਹਨਾਂ ਹੁਕਮਾਂ ਦੀ ਪਾਲਣਾ ਕਰ ਲੈਣ।